ਅਸੀਂ ਭਰੋਪਾਲ ਵਿਲੇਜ ਚ 2 10 ਪਿਸਟਲਸ ਤੇ 2 ਕਿਲੋਗ੍ਰam ਹੈਰੋਇਨ ਸਮੇਤ 2 ਲੇਡੀਜ਼ ਤੇ ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਕਿਲੋ ਹੈਰੋਇਨ ਦੀ ਸਾਨੂੰ ਰਿਕਵਰੀ ਹੋਈ ਹੈ ਤੇ 10 ਉੱਥੇ ਮੌਕੇ ਤੇ ਸਾਨੂੰ ਪਿਸਟਲਸ ਮਿਲੇ ਨੇ ਪੀ ਬੋਰ ਦੇ ਪੀ ਐਕਸ 5 ਪਿਸਟਲਸ ਪਾਕਿਸਤਾਨੀ ਮੇਡ ਕਰੰਤਾਰਨ ਪੁਲਿਸ ਵੱਲੋਂ ਵੀ ਇੱਕ ਸੈਪਰੇਟ ਆਪਰੇਸ਼ਨ ਚੱਲਿਆ ਸੀਗਾ ਜਿਹਦੇ ਚ ਉਹਨਾਂ ਨੇ 8 ਕਿਲੋ ਫੀਮ ਫੜੀ ਹੈ ਕੱਲ ਚਚੇਤਾ ਦੇ ਮੁੰਡੇ ਨੇ ਤੇ ਇਹਨਾਂ ਦੇ ਘਰਾਂ ਚੋਂ ਹੀ ਨੇ ਇਹ ਜਿਹੜੇ ਸੀਗੇ ਪਾਕਿਸਤਾਨੀ ਸਮੱਗਲਰਸ ਤੋਂ ਇਹ ਹਿਰੋਇਨ ਤੇ ਆਪਣਾ ਹੰਜ਼ ਮੰਗਾਉਂਦੇ ਸੀਗੇ ਪੀ ਐਕਸ 5 ਪਿਸਤਲ ਸੀਗਾ ਜੀ ਇਹ ਇਹਨਾਂ ਤੋਂ ਮੰਗਾਉਂਦੇ ਸੀਗੇ ਤੇ 30 ਬੋਰ ਦੇ ਪਿਸਤਲ ਨੇ ਇੱਕ ਇੱਕ ਮੈਗਜ਼ੀਨ ਵੀ ਨਾਲ ਆਇਆ ਇਹ 10 ਮੈ 10 ਪਿਸਤਲ ਆਏ ਨੇ ਤੇ 10 ਮੈਗਜ਼ੀਨ ਨਾਲ ਨੇ ਸਾਡੇ ਪਾਕਿਸਤਾਨੀ ਮਿਡ 30 ਬੋਰ ਦੇ ਪਿਸਤਲ ਨੇ ਵਧੀਆ ਚੱਲਦੇ ਨੇ ਤੇ ਗੈਂਗਸਟਰ ਟਾਈਪ ਬੰਦੇ ਮੰਗਾਉਂਦੇ ਸੀ ਪਰ ਇਹ ਸਾਰੀ ਡਿਲੀਵਰੀ ਜੀ ਡਰੋਨ ਰਾਹੀਂ ਦਾ ਰੋਜ਼ ਸੀਜਨ ਨੂੰ ਗਵਾਹੀ ਦੇ ਦਿੱਤਾ ਹੈ ਸਰ ਇਹ ਜੋ ਚੱਕੀ ਸਰਾਮਾ ਸੋਸ਼ਲ ਮਾਮਲਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈਗਾ ਜੀ ਇੱਕ ਅੱਜ ਹੀ ਸਵੇਰੇ ਅਸੀਂ ਪੀਐਸ ਕਰਿੰਡਾ ਵਿੱਚ ਅਸੀਂ ਭਰੋਪਾਲ ਵਿਲੇਜ ਚ 2 10 ਪਿਸਟਲਸ ਤੇ 2 ਕਿਲੋਗ੍ਰਾਮ ਹੈਰੋਇਨ ਸਮੇਤ ਦੋ ਲੇਡੀਆਂ ਤੇ ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਸਾਨੂੰ ਇੱਕ ਗੁਪਚਰ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਕਿ ਇਹ ਜਿਹੜੇ ਹੈਗੇ ਨੇ ਕੁਲਜੀਤ ਕੌਰ ਉਰਫ ਬਲਜੀਤ ਕੌਰ ਪਤਨੀ ਸੁਖਵਿੰਦਰ ਸਿੰਘ ਰਾਜबीर ਕੌਰ ਐਲੀਅਸ ਰਾਜ ਕੌਰ ਪਤਨੀ ਦਲਬੀਰ ਸਿੰਘ ਧਰਮਪ੍ਰੀਤ ਸਿੰਘ ਉਰਫ ਧਮੂ ਪੁੱਤਰ ਦਲਬੀਰ ਸਿੰਘ ਇਹਨਾਂ ਦੇ ਘਰੇ ਹਿਰੋਇਨ ਦੀ ਰਿਕਵਰੀ ਤੁਹਾਨੂੰ ਹੋ ਸਕਦੀ ਹੈ ਤਾਂ ਸਾਡੀਆਂ ਟੀਮਸ ਤੁਰੰਤ ਐਸ ਐਚ ਓ ਕਰੇਂਡਾ ਅਮਨਦੀਪ ਸਿੰਘ ਦੀ ਅਗਵਾਈ ਹੇਠ ਸਾਡੀਆਂ ਟੀਮਸ ਤੁਰੰਤ ਪਹੁੰਚੇ ਉੱਥੇ ਮੌਕੇ ਤੇ ਤੇ 2 ਕਿਲੋ ਹਿਰੋਇਨ ਦੀ ਸਾਨੂੰ ਰਿਕਵਰੀ ਹੋਈ ਹੈ ਤੇ 10 ਉੱਥੇ ਮੌਕੇ ਤੇ ਸਾਨੂੰ ਪਿਸਟਲਸ ਮਿਲੇ ਨੇ 30 ਬੋਰ ਦੇ EX5 ਪਿਸਟਲਸ ਪਾਕਿਸਤਾਨੀ ਮੇਡ ਤੇ ਫਿਰ ਸਾਡੇ ADSP ਸਾਹਿਬ ਵੀ ਉੱਥੇ ਜਾ ਕੇ ਦੇਖ ਕੇ ਆਏ ਤੇ ਬਾਕੀ ਦੀ ਤਫਤੀਸ਼ ਅਸੀਂ ਸਾਡੀ ਚੱਲ ਰਹੀ ਹੈ FIR ਨੰਬਰ 60 ਅਸੀਂ ਅੰਡਰ NDPS ਐਕਟ ਆਰਮਜ਼ ਐਕ ਪੀਐਸ ਕਰੰਡਾ ਵਿਖੇ ਰਜਿਸਟਰ ਕਰ ਲਿਆ ਡਰਗਮਨੀ ਨਹੀਂ ਹੈ 3000 ਰੁਪਿਆ ਡਰਗਮਨੀ ਹੈਗੀ ਹੈ ਸਾਡੇ ਸਰੇ ਦਲਬੀਰ ਸਿੰਘ ਕੌਣ ਹੈ ਜੀ ਇਹਨਾਂ ਦੇ ਇਹਦੇ ਤਿੰਨ ਜਿਹੜੇ ਨੇ ਤੁਸੀਂ ਜਿਹੜੇ ਮੁੰਡੇ ਦਿੱਸੇਗੇ ਨੇ ਦੋ ਐਕਸ ਕੋਆਰਡੀਨੇਟ ਇੱਕ ਤੁਸੀਂ ਗ੍ਰਿਫਤਾਰ ਕਰ ਲਏ ਇਹਦੇ ਚ ਜੀ ਐਦਾਂ ਹੋਇਆ ਹੈ ਕਿ ਇੱਕ ਤਰਨਤਾਰਨ ਪੁਲਿਸ ਵੱਲੋਂ ਵੀ ਇੱਕ ਸੈਪਰੇਟ ਆਪਰੇਸ਼ਨ ਚ ਲਿਆ ਸੀਗਾ ਜਿਹਦੇ ਚ ਉਹਨਾਂ ਨੇ 8 ਕਿਲੋ ਫੀਮ ਫੜੀ ਹੈ ਕੱਲ ਗੁਰਜੰਟ ਅਤੇ ਵਿਜੇ ਇਹਨਾਂ ਦੇ ਚਾਚੇਤਾਏ ਦੇ ਮੁੰਡੇ ਨੇ ਤੇ ਇਹਨਾਂ ਦੇ ਘਰਾਂ ਚੋਂ ਹੀ ਨੇ ਤੇ ਇਹਨਾਂ ਦੇ ਨਾਲ ਹੀ ਇਹ ਜਿਹੜੇ ਸੀਗੇ ਪਾਕਿਸਤਾਨੀ ਸਮਗਲਰਸ ਤੋਂ ਇਹ ਹੀਰੋਇਨ ਤੇ ਆਪਣਾ ਹਮਜ਼ ਮੰਗਾਉਂਦੇ ਸੀਗੇ ਇਹਨਾਂ ਨੇ ਅੱਗੇ ਵੀ ਤਿੰਨ ਵਾਰੀ ਪਿੱਛੇ ਇਹਨਾਂ ਨੇ ਪਹਿਲਾਂ ਵੀ ਆਰਮਜ਼ ਮੰਗਵਾ ਕੇ ਡਿਲੀਵਰ ਕੀਤੇ ਨੇ ਚੀਚਾ ਭਕਨੀ ਦੇ ਨੇੜੇ ਇਹਨਾਂ ਨੇ ਡਿਲੀਵਰੀ ਅੱਗੇ ਵੀ ਕੀਤੀ ਆ ਹਮਸ ਦੀ ਤੇ ਅਸੀਂ ਹੋਰ ਵੀ ਇਹਨਾਂ ਤੋਂ ਪੁੱਛ ਕੇ ਚਰਕੇ ਲੈ ਹੋਰ ਵੀ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜਸ ਨੇ ਅਸੀਂ ਉਹ ਪਤਾ ਕਰ ਲਿਆ ਗੈਂਗਸਟਰ ਦਾ ਸਪਰਸ ਕਿਸੇ ਦਾ ਜੀ ਇਹਨਾਂ ਦੇ ਕਹਿਣ ਮੁਤਾਬਿਕ ਜਿਹੜੇ ਇਹਨਾਂ ਤੋਂ ਪਹਿਲਾਂ ਡਿਲੀਵਰੀਜ਼ ਲੈ ਕੇ ਗਏ ਨੇ ਉਹ ਗੈਂਗਸਟਰ ਟਾਈਪ ਬੰਦੇ ਸੀਗੇ ਅਸੀਂ ਉਹਨਾਂ ਨੂੰ ਇਹਨਾਂ ਨੂੰ ਪੁੱਛ-ਕਿਛ ਕਰਕੇ ਸਖਤੀ ਨਾਲ ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਸੀਗੇ ਤੇ ਜਦੋਂ-ਜਦੋਂ ਇਹਨਾਂ ਨੇ ਡਿਲੀਵਰੀਜ਼ ਕੀਤੀਆਂ ਉਹ ਡੇਟਸ ਦੇ ਨਾਲ ਅਸੀਂ ਪੂਰੀ ਟੈਕਨੀਕਲ ਅਨਾਲਿਸਿਸ ਵੀ ਕਰਾਂਗੇ ਤੇ ਪਤਾ ਕਰਾਂਗੇ ਕਿ ਕੌਣ ਉਹ ਸੀਗੇ ਬੰਦੇ ਜਿਹੜਿਆਂ ਕੋਲ ਪਹਿਲਾਂ ਵੀ ਪਿਸਟਲ ਦੀ ਡਿਲੀਵਰੀ ਜੀ ਸਰ ਪਿਸਟਲ ਦਾ ਪ੍ਰਾਈਸ ਕਿੰਨਾ ਦੱਬੇ ਸੋ ਦੱਸੇ ਜਿਹਦੇ ਬਾਰੇ ਇਹ ਪੀ ਐਕਸ 5 ਪਿਸਟਲ ਸੀਗਾ ਜੀ ਇਹ ਇਹਨਾਂ ਤੋਂ ਮੰਗਾਉਂਦੇ ਸੀਗੇ ਤੇ 30 ਬੋਰ ਦੇ ਪਿਸਟਲ ਨੇ ਇੱਕ ਇੱਕ ਮੈਗਜ਼ੀਨ ਵੀ ਨਾਲ ਆਇਆ ਇਹ 10 ਮੈਗ 10 ਪਿਸਟਲ ਆਏ ਨੇ ਤੇ 10 ਮੈਗਜ਼ੀਨ ਨਾਲ ਨੇ ਸਾਡੇ ਇਹਨਾਂ ਨੇ ਅੱਗੇ ਵੀ ਆਲਰੇਡੀ ਕੀਤੇ ਨੇ ਪਾਕਿਸਤਾਨੀ ਮੇਡ ਪਿਸਟਲ ਹੈ ਜੀ ਸਰ ਕਾਫੀ ਮਹਿੰਗਾ ਪਾਕਿਸਤਾਨ ਤੋਂ ਸਿਰਫ ਕਾਫੀ ਮਹਿੰਗੇ ਪਿਸਟਲਸ ਨੇ ਜੀ ਸਰ ਜੀ ਕਾਫੀ ਹੈ ਵਧੀਆ ਪਿਸਟਲ ਨੇ ਜਿਹੜੇ ਪਾਕਿਸਤਾਨੀ ਮੇਡ 30 ਬੋਰ ਦੇ ਪਿਸਟਲ ਨੇ ਵਧੀਆ ਚਲਦੇ ਨੇ ਤੇ ਗੈਂਗਸਟਰ ਟਾਈਪ ਬੰਦੇ ਮੰਗਾਉਂਦੇ ਸੀ ਇਹ ਡਰੋਨ ਨਾਲ ਹੀ ਇਹ ਸਾਰੀ ਡਿਲੀਵਰੀ ਜੀ ਡਰੋਨ ਰਾਹੀਂ ਹੁੰਦੀ ਹੈ ਸਾਰਾ ਕਿਸੇ ਕਦੋਂ ਆਈ ਸੀ ਕਨਸੈਨਮੈਂਟ ਡਰੋਨ ਨਾਲ ਇਹਨਾਂ ਨੇ ਜੀ ਪਰਸੋਂ ਇਹਨਾਂ ਕੋਲ ਡਿਲੀਵਰੀ ਆਈ ਸੀ ਕਿ ਇਹ ਸਾਰੀ ਚੀਜ਼ ਦੀ ਤੇ ਕੱਲ ਤਰਨਤਰਨ ਪੁਲਿਸ ਦੀ ਛਾਪਾ ਮਾਰੀ ਤੋਂ ਬਾਅਦ ਸਾਡੀ ਟੀਮ ਵੀ ਸਾਡੇ ਕੋਲ ਵੀ ਇਨਫੋਰਮੇਸ਼ਨ ਆਈ ਤੇ ਅਸੀਂ ਵੀ ਫਿਰ ਉਹਨਾਂ ਦੇ ਘਰੇ ਜਾ ਕੇ ਅੱਜ ਸਵੇਰੇ ਜਾ ਕੇ ਇਹਨਾਂ ਨੂੰ ਕਾਰਵਾਈ ਕਰਕੇ ਸਾਰਾ ਕੁਝ ਫੜ ਲਿਆ ਤਰਨਤਰਨ ਪ੍ਰੀਤ ਸਿੰਘ ਤੇ ਰਾਜਵੀਰ ਪੋਮਾ ਬੇਟਾ ਨੰਦ ਕਿਹੜੀ ਕੁਲਜੀਤ ਕੌਰ ਨੇ ਆ ਵਾਈਫ ਆ ਸੁਖਮਿੰਦਰ ਸਿੰਘ ਐ ਕੋਲ ਨੇ ਕਿ ਉਹਨਾਂ ਦੇ ਪਿੰਡ ਇਹਨਾਂ ਦੇ ਇਹਨਾਂ ਦੇ ਘਰਾਂ ਚੋਂ ਹੀ ਨੇ ਲਈਏ ਚਾਚੇ ਤਾਏ ਦੇ ਹੀ ਨੇ ਸਾਰੇ ਇਹ ਪਰਿਵਾਰ ਹੀ ਆ ਹਾਂਜੀ ਪਰਿਵਾਰ ਹੀ ਆ ਜੀ ਪੁਰਾਣਾ ਤਸਕਰ ਪਰਿਵਾਰ ਹੈ ਜੀ ਗਰਲਫ੍ਰੈਂਡ ਦੀ ਐਸਾ ਦੀ ਗੱਲ ਸਮਝਿਆ ਨਹੀਂ ਇੱਕ ਇਹਦੀ ਗਰਲਫ੍ਰੈਂਡ ਵੀ ਸੀਗੀ ਜਿਹੜੇ ਇਨਵੋਲਡ ਸੀਗੇ ਇਹ ਸਾਰਾ ਜਿਵੇਂ ਹੈਗਾ ਜਿਵੇਂ ਕਹਿ ਸਕਦੇ ਆ ਪੂਰਾ ਟੱਬਰ ਜਿਹੜੇ ਆਸੇ ਪਾਸੇ ਦੇ ਗੋਲਡੀ ਪਿੰਡ ਹਾਂਜੀ ਹਾਂਜੀ ਜੀ ਉਹਦੇ ਵੀ ਆ ਗਰਲਫ੍ਰੈਂਡ ਦਾ ਨਾਮ ਹੈਗਾ ਜੀ ਕੁਲਜੀਤ ਕੌਰ ਜਿਹੜੀ ਹੈਗੀ ਆ ਜੀ ਉਹਦੀ ਗਰਲਫ੍ਰੈਂਡ ਸੀਟਿੰਗ ਹੈ ਦੀ ਆ ਗਰਲਫ੍ਰੈਂਡ ਉਹ ਉਹਦੇ ਨਾਲ ਦੀ ਸੈਟਿੰਗ ਸੀ ਅਗੋਂ ਨਾਲ ਨਹੀਂ ਸੀ ਸੈਟਿੰਗ ਦਾ ਨਾਟ ਐਨ ਅਪ੍ਰੋਪਰੀਏਟ ਵਰਡ ਉਹਦੇ ਮਤਲਬ ਇਤਨਾ ਸੀਗਾ ਕਿ ਨਹੀਂ ਨਹੀਂ ਬਹੁਤ ਸੀਗੀ ਨਾ ਜੀ ਉਹ ਜੀ ਵਾਸ ਐਕਟਿਵਲੀ ਇਨਵੋਲਡ ਵਿਦ ਜੀ ਮੀਡੀਆ ਦੇ ਸੈਟਿੰਗ ਜੀ ਜੀ ਅਸਰ ਇਹ ਜਿਸ ਤਰੀਕੇ ਨਾਲ ਕੈਨੇਡਾ ਪੁਲਿਸ ਸਟੇਸ਼ਨ ਨੂੰ ਬਹੁਤ ਵਧੀਆ ਕੰਮ ਕੀਤਾ ਗਿਆ ਪਹਿਲਾਂ ਵੀ ਸਰਕਾਰ ਦੀ ਇੰਟਰਵਿਊ ਕਿੰਨੇ ਸਮੇਂ ਤੋਂ ਕਿੰਨਾ ਕੁ ਇਹ ਚੈਲੈਂਜਿੰਗ ਜੌਬ ਹੈ ਕੈਨੇਡਾ ਪੁਲਿਸ ਦੇ ਦੇਖੋ ਜੀ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਗੌਰਵਦੀ ਅਦਰ ਜੀ ਨੇ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਛੇੜਿਆ ਇਹਨੂੰ ਅਸੀਂ ਹੁਣ ਪੰਜਾਬ 'ਚ ਨਸ਼ਿਆਂ ਨੂੰ ਜੜ ਤੋਂ ਮੁਕਾ ਦੇਣਾ ਉਹਦੇ ਤਹਿਤ ਹੀ ਜਿਹੜੀ ਸਾਡੀ ਟੀਮ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਉਹਦੇ 'ਚ ਇੱਕ ਕੰਪੋਨੈਂਟ ਹੈਗਾ ਜਿਹੜਾ ਰੈਂਡਾ ਪੁਲਿਸ ਸਟੇਸ਼ਨ ਜਿਹੜਾ ਕਿ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ ਇਹ ਬਾਰਡਰ ਦੇ ਨਾਲ ਠਾਣਾ ਲੱਗਦਾ ਹੈ ਬਾਰਡਰ ਦੇ ਨਾਲ ਇਹਦੇ ਸਾਰੇ ਪਿੰਡ ਨੇ ਪੁਰਾਣਾ ਸਮਗਲਰਸ ਵੀ ਇੱਥੇ ਨੇ ਜਿਹੜਿਆਂ ਦੇ ਲਿੰਕੇਜਿਸ ਨੇ ਤੇ ਇੱਥੋਂ ਤੋਂ ਅਸੀਂ ਸਮਝਦੇ ਹਾਂ ਕਿ ਦਿਸ ਇਜ਼ ਦਾ ਸਟਾਰਟ ਜਿੱਥੇ ਅਸੀਂ ਠੱਲ ਪਾਣੀ ਆ ਸਭ ਤੋਂ ਜ਼ਿਆਦਾ ਤੇ ਉਸ ਦੇ ਤਹਿਤ ਇੱਥੇ ਸਭ ਤੋਂ ਜ਼ਿਆਦਾ ਸਾਡਾ ਫੋਕਸ ਵੀ ਹੈ ਤੇ ਫੋਕਸਡ ਤਰੀਕੇ ਨਾਲ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਵੀ ਹੈ ਅਰ ਦੋ ਦਿਨ ਪਿੰਡ ਹੈਗੇ ਨੇ ਨਾਲ ਜਨਾਂ ਦੇ ਸਾਡੇ ਨਾਲ ਲੱਗਦੇ ਜਿਹੜੇ ਹਿਾਰ ਨਾ ਕਰ ਹੋ ਗਿਆ ਭਗੜਾ ਹੋ ਗਿਆ ਉੱਥੋਂ ਦੇ ਜਿਹੜੇ ਫਸਕਰ ਜਿਹੜੇ ਵਿਆ ਹਲੇ ਤੱਕ ਰਹੋ ਉਹਦੇ ਮਿੱਤ ਤੋਂ ਬਾਹਰੇ ਰਹੇ ਨੇ ਜੀ ਸਾਰੇ ਜਿਹੜੇ ਤਸਕਰ ਨੇ ਤੁਸੀਂ ਪਤਾ ਕਰਾਓ ਪਿੰਡਾਂ ਚੋਂ ਯਾ ਤਾਂ ਭੱਜੇ ਹੋਏ ਨੇ ਯਾ ਉਹ ਜੇਲਾਂ ਚ ਨੇ ਤੇ ਅੱਗੇ ਵੀ ਇਦਾਂ ਦੀ ਮੁਹਿੰਮ ਚੱਲਦੀ ਰਹੇਗੀ ਜਿਹੜੇ ਵੀ ਸਾਡੇ ਸਾਹਮਣੇ ਕੋਈ ਵੀ ਜਿਹੜੇ ਸਾਨੂੰ ਪਬਲਿਕ ਦੀ ਬੜੀ ਵਧੀਆ ਸਪੋਰਟ ਮਿਲ ਰਹੀ ਹੈ ਜਿਹੜੀ ਵੀ ਇਨਫੋਰਮੇਸ਼ਨ ਸਾਡੇ ਕੋਲ ਆ ਰਹੀ ਹੈ ਅਸੀਂ ਤੁਰੰਤ ਉਹਦੇ ਤੇ ਐਕਟ ਕਰ ਰਹੇ ਹਾਂ ਇਹਦੇ ਨਾਲ ਪਬਲਿਕ ਦਾ ਸਾਡੇ ਨਾਲ ਜਿਹੜਾ ਸਹਿਯੋਗ ਹੈ ਉਹ ਵੀ ਵਧ ਰਿਹਾ ਤੇ ਸਾਡਾ ਜਿਹੜਾ ਮੋਰਲ ਹੈ ਪੁਲਿਸ ਦਾ ਉਹ ਵੀ ਬਹੁਤ ਵਧਿਆ ਹੋਇਆ ਅਸੀਂ ਪੂਰੇ ਕਾਫੀ ਹਾਈ ਮੋਰਲ ਸੀ ਕੰਪਨੀ ਸਰ ਲੇਡੀਜ਼ ਨੂੰ ਕਿਉਂ ਅੱਗੇ ਲੰਘਾਉਂਦੇ ਸੀ ਤਾਂ ਕਿ ਸ਼ੱਕ ਨਾ ਪੈ ਸਕੇ ਦੇਖੋ ਜੀ ਇਹ ਤਫਤੀਸ਼ ਦਾ ਪਾਰਟ ਹੈ ਸੀ ਅੱਗੇ ਵੀ ਇਨਫੋਰਮੇਸ਼ਨ ਹੋ ਡਿਵੈਲਪ ਕਰਾਂਗੇ ਕਿ ਇਹਨਾਂ ਨੇ ਇਹਨਾਂ ਦਾ ਇੰਪੋਰਟੈਂਟ ਪਾਰਟ ਸੀਗਾ ਕਿ ਇਹ ਸਿਰਫ ਫਰੰਟ ਤੇ ਰੱਖੀਆਂ ਗਈਆਂ ਸੀ ਕਿ ਆ ਇਹ ਆਪ ਹੀ ਤਸਕਰੀ ਇਨਵੋਲ ਸੀ ਇਹ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ ਤਿੰਨ ਕਨਸਾਈਨਮੈਂਟਸ ਆਲਰੇਡੀ ਅਨਰਕਲ ਆ ਚੁੱਕੀਆਂ ਸੀਗੀਆਂ ਤੇ ਅੱਗੇ ਵੀ ਇਹਨਾਂ ਦੇ ਪਲਾਨ ਸੀਗੇ ਕਿ ਇਹ ਕਰਨਗੇ ਸਰ ਇਹ ਜਿਹੜਾ ਇਹਦੇ ਕੇਸ ਵਿੱਚ ਜਿਹੜਾ ਐਫ ਆਈ ਆਰ ਦੱਚ ਇਹਦੇ ਵਿੱਚ ਕਿੰਨੇ ਬੰਦੇ ਨਾਮਿਨੇਟ ਕੀਤੇ 6 ਹੀ ਨੇ ਇਸ ਤੋਂ ਇਲਾਵਾ ਇਹਦੇ ਵਿੱਚ ਤਿੰਨ ਅਕਿਊਜ਼ਡ ਅਸੀਂ ਅਰੈਸਟ ਕਰ ਲਏ ਆ ਜੇ ਤਿੰਨ ਬੰਦੇ ਜਿਹੜੇ ਅਸੀਂ ਆ ਹੋਰ ਨਾਮਿਨੇਟ ਕਰ ਲਏ ਜਿਹੜੇ ਸਾਡੀ ਗ੍ਰਿਫਤ ਤੋਂ ਬਾਹਰ ਨੇ ਬਟ ਉਹਨਾਂ ਤੇ ਵੀ ਸਾਡੀਆਂ ਟੀਮਸ ਰੇਡ ਕਰ ਰਹੀਆਂ ਆ ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਗ੍ਰਿਫਤਾਰ ਕਰ ਦਾਂਗੇ ਦਲਬੀਰ ਸਿੰਘ ਨੇ ਨਾਮਿਨੇਟ ਕੀਤਾ ਸੀ ਇਹਦੇ ਵਿੱਚ ਜਿਹੜਾ ਦਲਬੀਰ ਸਿੰਘ ਆ ਉਹ ਹਜੇ ਨਾਮਿਨੇਟਡ ਨਹੀਂ ਹੈ ਜੀ ਉਹਦੇ ਅਜੇ ਪਿਛੋਕੜ ਅਸੀਂ ਪਤਾ ਕਰਾਂਗੇ ਕਿ ਉਹਨਾਂ ਦਾ ਰੋਲ ਹੈਗਾ ਨਹੀਂ ਹੈਗਾ ਜੇ ਰੂਲ ਹੋਏਗਾ ਜੀ ਸਾਰਿਆਂ ਨੂੰ ਅਸੀਂ ਨਾਮਿਨੇਟ ਕਰਕੇ ਵੀ ਵਿਲ ਅਰੈਸਟ ਦਾ ਕਿਉਂ ਇਹ ਕਿੰਨੀ ਵੱਡੀ ਕਾਮਯਾਬੀ ਸੁਪਰਟੂ ਹੈ ਬਹੁਤ ਵੱਡਾ ਕਾਟਲ ਹੈ ਹੰਗਾਮਿਸ ਤੋਂ ਨਾਲ ਹੈ ਵੀ ਦੇਖੋ ਜੀ ਇਹ ਜਿਹੜੀ ਆ ਹੈਰੋਇਨ ਦੀ ਕਨਸਾਈਨਮੈਂਟ ਹੈ ਦੋ ਕਿਲੋ ਉਹ ਵੀ ਜਿਹੜੀ ਹੈਰੋਇਨ ਦੀ ਕਨਸਾਈਨਮੈਂਟ ਹੈ ਉਹ ਵੀ ਅੱਗੇ ਵਿਚਾਰੇ ਜਿਹੜੇ ਸਾਡੇ ਯੂਥ ਹੈ ਜਿਹੜੇ ਨਸ਼ਾ ਕਰ ਰਹੇ ਨੇ ਮਜਬੂਰੀ ਚ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਹੁਣ ਲਤ ਲੱਗ ਚੁੱਕੀ ਹੈ ਇਹ ਉਹਨਾਂ ਕੋਲ ਜਾਣਾ ਸੀਗਾ ਤੇ ਉਹ ਯੂਥ ਨੂੰ ਹੁਣ ਅਸੀਂ ਮੋਟੀਵੇਟ ਕਰਕੇ ਡੀ ਐਡਿਕਸ਼ਨ ਸੈਂਟਰ ਚ ਰੀਹੈਬਿਲੀਟੇਸ਼ਨ ਸੈਂਟਰ ਚ ਭੇਜਾਂਗੇ ਇੱਕ ਤਾਂ ਉਹ ਵਾਲਾ ਪੋਰਸ਼ਨ ਕੱਟ ਹੋ ਗਿਆ ਦੂਸਰਾ ਤੁਸੀਂ ਦੇਖ ਰਹੇ ਹੋ ਇਹ ਵੈਪਨਸ ਜਿਹੜੇ ਸੀਗੇ ਮਾੜੇ ਅਨਸਰਾਂ ਦੇ ਹੱਥਾਂ ਚ ਜਾਣੇ ਸੀ ਜਿਨ੍ਹਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ ਅਸੀਂ ਇਹ ਵੈਪਨ ਕਨਸਾਈਨਮੈਂਟ ਇੱਥੇ ਹੀ ਸੀਜ਼ ਕਰਕੇ ਇੱਥੇ ਹੀ ਰੋਕ ਕੇ ਜਿਹੜੇ ਮਾੜੇ ਕੰਮ ਕਰਨ ਚਾ ਰਹੇ ਸੀਗੇ ਉਹਨਾਂ ਨੂੰ ਵੀ ਠੱਲ ਪਾਈ ਹੈ ਅਸੀਂ ਜਲਦੀ ਹੀ ਇਹ ਵੀ ਆਇਡੈਂਟੀਫਾਈ ਕਰ ਲਾਂਗੇ ਕਿ ਇਹ ਜਾਣੇ ਕਿਹਦੇ ਕੋਲ ਸੀਗੇ ਤਾਂਕਿ ਜਿਹੜੇ ਮਾੜੇ ਅਨਸਰ ਜਿਹੜੇ ਦੀ ਸੋਚ ਹੈਗੀ ਹੈ ਕਿ ਕ੍ਰਾਈਮ ਕਰਨਾ ਹੈ ਕ੍ਰਿਮੀਨਲਸ ਦੇ ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਠੱਲ ਪਾ ਦੇਵਾਂਗੇ ਜੀ ਅਸੀਂ ਇੰਟਰੋਗੇਸ਼ਨ ਚੱਲ ਰਹੀ ਹੈ ਸਾਡੀ ਹੋਰ ਵੀ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਜਿਵੇਂ ਤੁਹਾਨੂੰ ਦੱਸਿਆ ਤਿੰਨ ਵਾਰੀ ਕਨਸਾਈਨਮੈਂਟਸ ਹੋਰ ਆਈਆਂ ਸੀਗੀਆਂ ਅੱਗੇ ਕਿਹੜੇ ਬੰਦਿਆਂ ਕੋਲ ਡਿਲੀਵਰੀ ਹੋਣੀ ਸੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਦੈਟ ਇਜ਼ ਮੈਟਰ ਆਫ ਇਨਵੈਸਟੀਗੇਸ਼ਨ ਅਸੀਂ ਪ੍ਰੋਪਰਲੀ ਇਹਨੂੰ ਹੋਰ ਵੀ ਤਫਤੀਸ਼ ਕਰਕੇ ਕੁਝ ਕਰਾਂਗੇ ਇਹਨਾਂ ਨੂੰ ਰਿਮਾਂਡ ਸਾਡਾ ਮਿਲ ਚੁੱਕਾ ਆ ਆਪਾਂ ਨੂੰ ਪੇਸ਼ ਕਰਨ ਲਈ ਅਸੀਂ ਜਾਣਾ ਤੇ ਆਪਾਂ ਨੂੰ ਰਿਮਾਂਡ ਜਲਦੀ ਹੀ ਅਸੀਂ ਮੰਗਾਗੇ ਤਿੰਨ ਚਾਰ ਦਿਨ ਦਾ ਅਸੀਂ ਮਿਨੀਮਮ ਰਿਮਾਂਡ ਲਵਾਂਗੇ ਜੀ ਤਾਂਕਿ ਇਹਨਾਂ ਤੋਂ ਪ੍ਰੋਪਰਲੀ ਪੁੱਛਕਿਛ ਕਰ ਸਕੀਏ ਸਰ ਇਹ ਕਮਲਜੀਤ ਪਾਲ ਦੇ ਜਿਹੜੇ ਸਾਥੀ ਆ ਰਹੇ ਕਿਦੋਂ ਤੱਕ ਤੁਹਾਨੂੰ ਧਿਆਨ ਦੇ ਸੰਭਾਵਨਾ ਦੇਖੋ ਜੀ ਅਮਰਿਤਪਾਲ ਦਾ ਕੇਸ ਜਿਹੜਾ ਸੀਗਾ ਉਹਦੇ ਚ ਸਾਡੇ ਹੈੱਡਕੁਆਰਟਰ ਤੋਂ ਵੀ ਪ੍ਰੈਸ ਕਾਨਫਰੰਸ ਹੋ ਚੁੱਕੀ ਹੈ ਮਾਨਯੋਗ ਜੀਜੀਪੀ ਸਾਹਿਬ ਵੱਲੋਂ ਤੁਹਾਨੂੰ ਡੀਆਈਜੀ ਸਾਹਿਬ ਨੇ ਵੀ ਦੱਸਿਆ ਕਿ ਜਿਹੜੇ ਅਜਨਾਲਾ ਵਾਲੇ ਕੇਸ 39 ਨੰਬਰ ਐਫ ਆਈ ਆਰ ਚ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਹੁਣ ਅਕੋਰਡਿੰਗ ਟੂ ਲਾਅ ਅਸੀਂ ਅਰੈਸਟ ਕਰਾਂਗੇ ਉਹਨਾਂ ਨੂੰ ਜੱਜ ਸਾਹਬ ਦੇ ਪ੍ਰੋਡਿਊਸ ਕਰਾਂਗੇ ਤੇ ਜਿਹੜੀ ਅੱਗੇ ਦੀ ਇਨਵੈਸਟੀਗੇਸ਼ਨ ਹੈ ਤਾਂ ਕਿ ਉਹ ਜਿਹੜੀ ਲਾਫੁਲ ਇਨਵੈਸਟੀਗੇਸ਼ਨ ਲਾਫੁਲ ਕੋਰਸ ਆਫ ਐਕਸ਼ਨ ਹੈ ਉਹ ਅਸੀਂ ਅੱਗੇ ਪੂਰਾ ਕਰਾਂਗੇ ਉਹ ਅਸੀਂ ਤਫਤੀਸ਼ ਖਤਮ ਕਰਾਂਗੇ ਜਿਹੜੀ ਪ੍ਰੋਸੈਸ ਨੂੰ ਥੋੜਾ ਜਿਹਾ ਟਾਈਮ ਲੱਗੇ ਜੀ ਆਂਦੀ ਕਿ ਜਲਦ ਕੰਮੀ ਜਾ ਦੇਖੋ ਇਹਨਾਂ ਨੂੰ ਜਲਦੀ ਹੀ ਲਿਆਵਾਂਗੇ ਜੀ ਉਹਨਾਂ ਦੀ ਜਿਵੇਂ ਜਿਵੇਂ ਉਹ ਨਿਕਲ ਰਹੇ ਨੇ ਉਹਨਾਂ ਦੀ ਅਰੈਸਟ ਪੈ ਰਹੀ ਹੈ ਤੇ ਅੱਗੇ ਉਹਨਾਂ ਨੂੰ ਜਲਦੀ ਹੀ ਤੁਹਾਡੇ ਨਾਲ ਜਿਹੜੇ ਅਪਡੇਟਸ ਹੈਗੇ ਆ ਉਹ ਅਸੀਂ ਸ਼ੇਅਰ ਕਰਾਂਗੇ ਕਿੰਨੇ ਦੇ ਸਪੈਸ਼ੀਲ ਦੇ ਦੇਖੋ ਜੀ ਹੁਣ ਤੱਕ 4 ਦੀ ਅਰੈਸਟ ਪੈ ਚੁੱਕੀ ਹੈ ਤੇ ਹੋਰ ਵੀ ਜਿਹੜੇ ਹੈਗੇ ਨੇ ਉਹ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਸਾਰਿਆਂ ਨੂੰ ਐਸ ਪਰ ਲਾ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਨੂੰ ਜੱਜ ਸਾਹਬ ਦੇ ਪ੍ਰੋਡਿਊਸ ਕਰਕੇ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ ਤਾਂ ਜੋ ਉਹਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈ ਉਹ ਅਸੀਮ ਕੰਮ ਕਰ ਸਰ ਇਹ ਟੋਟਲ ਕਿੰਨੇ ਬੰਦੇ ਜਿਹੜਾ ਤੇ ਐਨਐਸਏ ਹਟੀਏ ਤੇ ਕਦੋਂ ਤੱਕ ਨਾਂ ਦੀ ਉਮੀਦ ਜਾਈ ਦੇਖੋ ਜੀ 10 ਬੰਦੇ ਟੋਟਲ ਨੇ ਜਿਹੜਾ ਤੇ ਐਨਐਸਏ ਲੱਗੀ ਹੈ ਸਾਰਿਆਂ ਨੂੰ ਪਤਾ ਹੈ ਥੋੜੀ ਥੋੜੀ ਜਿਹੜੀ ਐਨਐਸਏ ਦੀ ਮਿਆਦ ਹੁੰਦੀ ਹੈ ਤੁਹਾਨੂੰ ਪਤਾ ਹੈ ਉਹ ਖਤਮ ਹੋ ਰਹੀ ਹੈ ਜਿਵੇਂ ਜਿਵੇਂ ਹੁੰਦਾ ਜਾਏਗਾ ਅਸੀਂ ਤੁਹਾਡੇ ਨਾਲ ਅਪਡੇਟ ਸ਼ੇਅਰ ਤੇ ਹੁਣ ਇੱਥੇ ਅਮਰ ਸਿੰਘ ਜਿਸ ਦਾ ਟੀਮਾ ਕਿੰਨੀ ਆ ਤੁਹਾਡੀ ਟੀਮਾ ਗਈਆਂ ਜੀ ਉੱਥੇ ਜੀ ਗਈਆਂ ਹੋਈਆਂ ਜੀ ਤੇ ਕਦੋਂ ਤੱਕ ਨਾਲ ਦੀ ਉਮੀਦ ਹੈ ਸਰ ਉਹ ਤੁਹਾਨੂੰ ਸ਼ੇਅਰ ਕਰ ਦਾਂਗੀ ਜੀ ਇੰਡਿਊ ਕੋਰਸ ਆਫ ਟਾਈਮ ਅਸੀਂ ਸਭ ਕੁਝ ਸ਼ੇਅਰ ਕਰ ਦੋ ਰੰਗ ਰੰਗ ਦਾ ਵਾਲਾ ਜਦੋਂ ਸੀ ਕੇਸ ਐਸਐਨਆਰ ਰਿਲੇਟਡ ਜਿਹੜਾ ਕਿ ਉਹ ਕੱਲ ਹੀ ਹੋਇਆ ਹੋਵੇ ਜੀ ਸੂਰੀ ਗੱਲ ਹੀ ਹੋਇਆ ਜੀ ਕੇਸ ਰਜਿਸਟਰ ओके ਉਹ ਉਹਨਾਂ ਦਾ ਤੁਹਾਨੂੰ ਟਿਪ ਆਫ ਜਿਹੜੀ ਆ ਮਿਲੀ ਹੈ ਦੋਸਤੋ ਬਾਅਦ ਇਹ ਸਾਡੀ ਸੈਪਰੇਟ ਇਨਫੋਰਮੇਸ਼ਨ ਸੀਗੀ ਨਹੀਂ ਸਾਡੇ ਕਿਉਂਕਿ ਬੀ ਡੀ ਸੀ ਇਸ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਸਾਡੇ ਜਿਹੜਾ ਲੋਕਲ ਇਨਫੋਰਮੇਸ਼ਨ ਸਿਸਟਮ ਹੈਗਾ ਸਾਡੀ ਲੋਕਾਂ ਵੱਲੋਂ ਸਪੋਰਟ ਸਾਨੂੰ ਇੰਨੀ ਜ਼ਿਆਦਾ ਵਧੀਆ ਹੈਗੀ ਹੈ ਲੋਕਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਤੇ ਉਹਦੇ ਤੇ ਅਸੀਂ ਐਕਟ ਕੀਤਾ ਓਕੇ ਸਰ ਓਕੇ ਸਰ ਸਰ ਆ ਯਾਰ ਸਰ ਸਰ ਸਿੰਘ ਸਰ ਸਿੰਘ ਸਰ ਪਲੀਜ਼ ਇਹ ਲਾਈਕ ਨਹੀਂ ਲੱਗਦਾ ਲਗਾਓ ਕੋਰੇ ਘਰ ਲੋ ਭਾਜੀ ਮਾਈਕ ਲੱਗ ਗਿਆ ਜੀ ਤੇਰੇ ਲਈ ਸਾਰੇ ਆਪਣੇ ਜੇ ਉੱਤੇ ਸਰ ਉੱਤੇ ਦੇਣਾ